ਲਓ ਵੀ ਮਿੱਤਰੋ, ਸਾਡਾ ਵੀਰ ਦੀਪਾ ਭਾਰਟਾ ਨਵਾਂ ਗੀਤ ਪੇਸ਼ ਕਰਨ ਲੱਗਿਆ। ਲਓ ਜੀ ਭਗਤ।
ਹਾਂਜੀ, ਧਿਆਨ ਦੇਣਾ ਜੀ। ਰੱਬ ਦਾ ਸ਼ੁਕਰ ਮਨਾ ਕੇ ਨਿਕਲੇ, ਅੱਖ ਵਿੱਚ ਖਾਬ ਸਜਾ ਕੇ ਨਿਕਲੇ। ਬਰਫਾਂ ਵਾਲੇ ਦੇਸ਼ 'ਚ ਝੰਡੇ ਗੱਡੀ ਬੈਠੇ ਹਾਂ। ਘਰ ਦੀ ਖਾਤਰ ਮਿੱਤਰੋ ਘਰ ਹੀ ਛੱਡੀ ਬੈਠੇ ਹਾਂ। ਘਰ ਦੀ ਖਾਤਰ ਮਿੱਤਰੋ ਘਰ ਹੀ ਛੱਡੀ ਬੈਠੇ ਹਾਂ। ਕਿੰਨਾ ਕੁਝ ਹੰਢਾ ਬੈਠੇ ਹਾਂ ਦੇਹੀ ਤੇ, ਸੱਜਰੀ ਖਾਂਦੇ ਖਾਂਦੇ ਆ ਗਏ ਬੇਹੀ ਤੇ। ਸੱਜਰੀ ਛਕਦੇ ਛਕਦੇ ਆ ਗਏ ਬੇਹੀ ਤੇ। ਸਾਰੇ ਭਰਮ ਭੁਲੇਖੇ ਦਿਲ ਚੋਂ ਕੱਢੀ ਬੈਠੇ ਹਾਂ। ਘਰ ਦੀ ਖਾਤਰ ਮਿੱਤਰੋ ਘਰ ਹੀ ਛੱਡੀ ਬੈਠੇ ਹਾਂ। ਫਿਕਰਾਂ ਦੇ ਵਿੱਚ ਫਿਕਰ ਸੀ ਪਹਿਲਾਂ ਫਸਲਾਂ ਦਾ, ਅੱਜ ਕੱਲ੍ਹ ਜ਼ਿਆਦਾ ਫਿਕਰ ਹੋ ਗਿਆ ਨਸਲਾਂ ਦਾ। ਅੱਜ ਕੱਲ੍ਹ ਜ਼ਿਆਦਾ ਫਿਕਰ ਹੋ ਗਿਆ ਨਸਲਾਂ ਦਾ। ਆਪਣੇ ਹੱਥੀਂ ਆਪਣੀ ਜੜ੍ਹ ਵੱਢੀ ਬੈਠੇ ਹਾਂ। ਘਰ ਦੀ ਖਾਤਰ ਮਿੱਤਰੋ ਘਰ ਹੀ ਛੱਡੀ ਬੈਠੇ ਹਾਂ। ਘਰ ਦੀ ਖਾਤਰ ਮਿੱਤਰੋ ਘਰ ਹੀ ਛੱਡੀ ਬੈਠੇ ਹਾਂ। ਦੀਪੇ ਸਾਨੂੰ ਸਮਝ ਆਊ ਕਦ ਸਬਰਾਂ ਦੀ, ਭਾਰਟੇ ਵਾਲਿਆ ਸੁਰਖੀ ਬਣ ਗਏ ਖਬਰਾਂ ਦੀ। ਦੀਪੇ ਸਾਨੂੰ ਸਮਝ ਆਊ ਕਦ ਸਬਰਾਂ ਦੀ, ਭਾਰਟੇ ਵਾਲਿਆ ਸੁਰਖੀ ਬਣ ਗਏ ਖਬਰਾਂ ਦੀ। ਸਭ ਨੂੰ ਪਤਾ ਹੈ ਦਿਲ ਵਿੱਚ ਕੀ ਕੀ ਦੱਬੀ ਬੈਠੇ ਹਾਂ। ਘਰ ਦੀ ਖਾਤਰ ਮਿੱਤਰੋ ਘਰ ਹੀ ਛੱਡੀ ਬੈਠੇ ਹਾਂ। ਘਰ ਦੀ ਖਾਤਰ ਮਿੱਤਰੋ ਘਰ ਹੀ ਛੱਡੀ ਬੈਠੇ ਹਾਂ। ਹਰ ਪਲ ਕਿਸੇ ਦੀ ਯਾਦ 'ਚ ਝੁਰਨਾ ਸੌਖਾ ਨਹੀਂ ਹੁੰਦਾ। ਹੰਝ ਦੀ ਜੂਨੇ ਖਾਬ ਦਾ ਖੁਰਨਾ ਸੌਖਾ ਨਹੀਂ ਹੁੰਦਾ। ਦੀਪੇ ਦਿਲ ਦਰਿਆਵਾਂ ਦੇ ਵਿੱਚ ਹੜ੍ਹ ਕਿਉਂ ਆ ਜਾਂਦੇ, ਪਿੰਡ ਅਤੇ ਪਰਿਵਾਰ ਚੋਂ ਤੁਰਨਾ ਸੌਖਾ ਨਹੀਂ ਹੁੰਦਾ। ਪਿੰਡ ਅਤੇ ਪਰਿਵਾਰ ਚੋਂ ਤੁਰਨਾ ਸੌਖਾ ਨਹੀਂ ਹੁੰਦਾ।
ਹਾਂਜੀ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਧੀਆ ਲੱਗਿਆ ਹੋਊਗਾ ਸ਼ੇਅਰ ਸਾਡੇ ਵੀਰ ਦਾ। ਤੁਸੀਂ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ, ਸੋ that ਕਿ ਅਸੀਂ ਅੱਗੇ ਵੀ ਇਹਦੇ ਨਾਲੋਂ ਵਧੀਆ ਕੰਟੈਂਟ ਲੈ ਕੇ ਤੁਹਾਡੇ ਮੂਹਰੇ ਆਈਏ।
ਹਾਂਜੀ, ਵੀਡੀਓ ਇੱਕ ਧੰਨਵਾਦ ਜੀ।